ਅੰਮ੍ਰਿਤਸਰ ਭਗਤਾਂ ਵਾਲਾ ਦਾਣਾ ਮੰਡੀ ਵਿਖੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਆਪਣੀ ਫਸਲ ਲੈ ਕੇ ਆ ਰਹੇ ਹਨ। ਦਾਣਾ ਮੰਡੀ ਭਗਤਾਂ ਵਾਲਾ ਵਿਖੇ ਫਸਲ ਦੀ ਆਮਦ ਜ਼ਿਆਦਾ ਹੋਣ ਕਾਰਨ ਹੁਣ ਦਾਣਾ ਮੰਡੀ ਭਗਤਾਂ ਵਾਲਾ 17 ਅਤੇ 18 ਸਤੰਬਰ ਨੂੰ ਕਿਸਾਨਾਂ ਲਈ ਬੰਦ ਰਹੇਗੀ, ਕਿਉਂਕਿ ਦਾਣਾ ਮੰਡੀ ਭਗਤਾਂ ਵਾਲਾ 'ਚ ਕਿਸਾਨਾਂ ਲਈ ਟਰਾਲੀਆਂ ਖੜੀਆਂ ਕਰਨ ਦੀ ਜਗ੍ਹਾ ਨਹੀਂ ਸੀ ਅਤੇ ਨਾਲ ਹੀ ਆਮਦ ਜ਼ਿਆਦਾ ਹੋਣ ਕਾਰਨ ਉੱਥੇ ਆਮਦ ਦੇ ਅੰਬਾਰ ਲੱਗ ਚੁੱਕੇ ਸਨ, ਜਿਸ ਨਾਲ ਲਿਫਟਿੰਗ ਵੀ ਨਹੀਂ ਹੋ ਰਹੀ ਸੀ। ਹੁਣ 2 ਦਿਨ ਲਗਾਤਾਰ ਕਿਸਾਨਾਂ ਵੱਲੋਂ ਲਿਆਂਦੀ ਗਈ ਫਸਲ ਦੀ ਲਿਫਟਿੰਗ ਕਰਵਾਈ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਟਰੱਕ ਡਰਾਈਵਰਾਂ ਨੇ ਆਖਿਆ ਕਿ ਇੱਕ ਦਿਨ ਕਿਸਾਨਾਂ ਦੀ ਫਸਲ ਲਈ ਜਾਵੇ ਮੰਡੀ ਵਿੱਚ ਅਤੇ ਦੂਸਰੇ ਦਿਨ ਉਸ ਦੀ ਲਿਫਟਿੰਗ ਕਰਵਾਈ ਜਾਵੇ, ਤਾਂ ਜੋ ਇਸ ਨਾਲ ਕਿਸਾਨਾਂ ਨੂੰ ਵੀ ਕੋਈ ਸਮੱਸਿਆ ਨਾ ਆਵੇ ਅਤੇ ਨਾ ਹੀ ਟਰੱਕ ਡਰਾਈਵਰਾਂ ਨੂੰ ਕੋਈ ਸਮੱਸਿਆ ਹੋਵੇ।
ਅੰਮ੍ਰਿਤਸਰ ਦਾਣਾ ਮੰਡੀ ਭਗਤਾਂ ਵਾਲਾ ਵਿੱਚ ਅਸੀਂ ਖੜ੍ਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਸਾਂਝੀਆਂ ਕਰਦੇ। ਇੱਥੇ ਵੱਡੀ ਗਿਣਤੀ ਵਿੱਚ ਕਿਸਾਨ ਆਪਣੀ ਫਸਲ ਦੀ ਆਮਦ ਲੈ ਕੇ ਆ ਰਹੇ ਹਨ ਅਤੇ ਹੁਣ ਜਿਹੜੀ ਹੈ 16 ਤਰੀਕ ਨੂੰ ਸਰਕਾਰੀ ਖਰੀਦ ਵੀ ਸ਼ੁਰੂ ਹੋ ਚੁੱਕੀ ਹੈ, ਪਰ ਇਹਦੇ ਨਾਲ ਹੀ 17 ਅਤੇ 18 ਤਰੀਕ ਲਈ ਕਿਸਾਨਾਂ ਲਈ ਇਹ ਮੰਡੀ ਬੰਦ ਕਰ ਦਿੱਤੀ ਗਈ ਹੈ। ਕਾਰਨ ਇਹ ਹੈ ਕਿ ਇੱਥੇ ਵੱਡੀ ਗਿਣਤੀ ਵਿੱਚ ਕਿਸਾਨ ਆਪਣੀ ਫਸਲ ਲੈ ਕੇ ਆਏ ਸੀ, ਜਿਸ ਕਾਰਨ ਇੱਥੇ ਟਰਾਲੀਆਂ ਅਤੇ ਹੁਣ ਜਿਹੜੇ ਟਰੱਕ ਲਿਫਟਿੰਗ ਕਰਦੇ ਸੀ ਫਸਲ ਨੂੰ, ਉਹਨਾਂ ਵਾਸਤੇ ਖੜ੍ਹੇ ਹੋਣ ਦੀ ਇੱਥੇ ਜਗ੍ਹਾ ਵੀ ਨਹੀਂ ਰਹੀ ਸੀ। ਦੂਜੇ ਪਾਸੇ ਜਦੋਂ ਮੰਡੀ ਬੋਰਡ ਨੇ ਇਸ ਦਾ ਐਕਸ਼ਨ ਲੈਂਦੇ ਹੋਏ ਹੁਣ ਨਵਾਂ ਫਰਮਾਨ ਜਾਰੀ ਕੀਤਾ ਹੈ ਕਿਸਾਨਾਂ ਵਾਸਤੇ ਵੀ ਕਿਸਾਨ ਹੁਣ 17 ਅਤੇ 18 ਤਰੀਕ ਨੂੰ ਆਪਣੀ ਫਸਲ ਯਾਨੀ ਕਿ ਮੰਡੀ ਵਿੱਚ ਨਹੀਂ ਲੈ ਕੇ ਆ ਸਕਦੇ। ਦੂਜੇ ਪਾਸੇ ਜਿਹੜੇ ਇੱਥੇ ਟਰੱਕ ਡਰਾਈਵਰ ਹਨ, ਉਹਨਾਂ ਨੇ ਗੱਲਬਾਤ ਕਰਦੇ ਹੋਏ ਕੀ ਆਖਿਆ, ਉਹਨਾਂ ਦੀ ਗੱਲਬਾਤ ਵੀ ਤੁਹਾਡੇ ਨਾਲ ਜ਼ਰੂਰ ਕਰਾਂਗੇ। ਨਾਲ ਸਾਡੇ ਇਸ ਵੇਲੇ ਡਰਾਈਵਰ ਮਨਦੀਪ ਸਿੰਘ ਖੜ੍ਹੇ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਸਰ, ਕੀ ਮੁਸ਼ਕਲ ਆ ਰਹੀ ਸੀ ਪਹਿਲਾਂ ਜਦੋਂ ਤੁਸੀਂ, ਤੇ ਹੁਣ ਕੀ ਤੁਹਾਨੂੰ ਫਾਇਦਾ ਹੋਵੇਗਾ ਜੀ ਲਿਫਟਿੰਗ ਕਰਨ ਵਿੱਚ?
ਸਰ, ਅੱਜ ਨਾ 5-6 ਦਿਨ ਹੋ ਗਏ ਇੱਥੇ ਖੜ੍ਹੇ ਹਾਂ ਤੇ ਕੱਲ੍ਹ ਮੰਡੀ ਮੰਨ ਲਓ ਹੁਕਮ ਦਿੱਤੇ ਸਨ ਇੱਥੇ ਵੀ ਬੰਦ ਕਰੋ, ਤੇ ਅੱਜ 5-6 ਦਿਨਾਂ ਬਾਅਦ ਸਰ ਗੱਡੀਆਂ ਲੋਡ ਹੋਈਆਂ ਸਾਡੀਆਂ। ਜੇ ਕਿਸਾਨਾਂ ਦਾ ਵੀ ਐਵੇਂ ਟਾਈਮ ਟੇਬਲ ਬਣ ਜੇ ਜਾਂ ਮੰਨ ਲਓ 12-12 ਘੰਟੇ ਗੱਡੀਆਂ ਲੋਡ ਹੋਣ ਤਾਂ 12 ਘੰਟੇ ਉਹ ਆਉਣ ਇੱਥੇ, ਹੈ ਨਾ ਜੀ। ਤੇ ਇਸ ਕਰਕੇ ਵੀ ਜਿੱਦਾਂ ਹੁਣ 2 ਦਿਨ ਬੰਦ ਆ, ਸਾਨੂੰ ਬੜਾ ਵਧੀਆ ਫੀਲ ਹੋਇਆ, ਗੱਡੀਆਂ ਵੀ ਸਾਡੀਆਂ ਲੋਡ ਹੋ ਗਈਆਂ। ਤੇ ਐਵੇਂ ਮਹਾਰਾਜ ਇਹਨਾਂ ਦਾ ਟਾਈਮ ਟੇਬਲ ਬਣਾਇਆ ਜਾਵੇ ਤੇ ਬਸ ਸਾਡੀ ਆਹੀ ਅਪੀਲ ਹੈ ਜੀ।
ਤੁਹਾਡਾ ਕਹਿਣਾ ਕਿ ਇੱਕ ਦਿਨ ਕਿਸਾਨ ਆਉਣ ਜਾਂ ਇੱਕ ਦਿਨ ਫਿਰ ਲਿਫਟਿੰਗ ਹੋਵੇ, ਤੁਹਾਡਾ ਇਹ ਕਹਿਣਾ ਹੈ?
ਹਾਂਜੀ, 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 ਐਵੇਂ ਠੀਕ ਹੈ ਜੀ, ਇੱਕ ਦਿਨ ਕਿਸਾਨ ਤੇ ਇੱਕ ਦਿਨ ਲੋਡਿੰਗ ਜੀ।
ਪਰ ਜਿਹੜੇ ਕਿਸਾਨ ਨੇ ਫਸਲ ਵੱਢ ਲਈ, ਉਹ ਫਿਰ ਵੱਢ ਕੇ ਕਿੱਥੇ ਰੱਖੇਗਾ ਆਪਣੀ ਫਸਲ ਜੀ?
ਸਰ ਦੇਖੋ, ਇਹ ਆੜ੍ਹਤੀਆਂ ਦੇ ਹੱਥ ਆ ਸਾਰਾ ਜੀ। ਇਹ ਫੋਨ ਕਰ ਸਕਦੇ, ਸਾਰਿਆਂ ਕੋਲ ਨੰਬਰ ਨੇ ਜੀ ਜ਼ਿਮੀਂਦਾਰਾਂ ਦੇ, ਵੀ ਤੁਸੀਂ ਵਢਾਇਓ ਜਾਂ ਨਾ ਵਢਾਇਓ ਜੀ। ਇੱਥੇ ਹੀ ਮੇਰੇ ਰਿਸ਼ਤੇਦਾਰ ਰਹਿੰਦੇ ਨੇ ਨਿਜ਼ਾਮਪੁਰੇ ਜੀ, ਉਹਨਾਂ ਨੂੰ ਇਹਨਾਂ ਨੇ ਫੋਨ ਕਰਤਾ ਸੀ ਕੱਲ੍ਹ ਨੂੰ 2 ਦਿਨ ਮੰਡੀ ਬੰਦ ਹੈ ਜੀ, ਤੇ ਉਹਨਾਂ ਨੇ ਝੋਨਾ ਵਢਾਇਆ ਨਹੀਂ ਜੀ। ਹਾਂਜੀ, ਉਹ ਕੱਲ੍ਹ ਨੂੰ ਹੁਣ ਮੰਨ ਲਓ ਕੱਲ੍ਹ ਨੂੰ ਮੰਡੀ ਖੁੱਲ੍ਹਣੀ ਤੇ ਕੱਲ੍ਹ ਨੂੰ ਹੀ ਉਹਨਾਂ ਨੇ ਝੋਨਾ ਵਢਾ ਕੇ ਇੱਥੇ ਸੁੱਟਣਾ ਜੀ। ਇਹ ਆੜ੍ਹਤੀਏ ਦੱਸਣ ਤੇ ਸਾਰਾ ਕੰਮ ਹੱਲ ਹੋ ਜਾਂਦਾ ਜੀ।
ਜੀ ਬਿਲਕੁਲ, ਡਰਾਈਵਰ ਸਾਹਿਬ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿੱਥੇ ਕਿਸਾਨਾਂ ਨੂੰ ਇੱਥੇ ਮੰਡੀ ਵਿੱਚ ਖੜ੍ਹੇ ਹੋਣ ਦੀ ਜਗ੍ਹਾ ਨਹੀਂ ਮਿਲ ਰਹੀ ਸੀ, ਕਿਉਂਕਿ ਕਾਫੀ ਝੋਨੇ ਦੀ ਇੱਥੇ ਬਾਸਮਤੀ ਦੀ ਆਮਦ ਸ਼ੁਰੂ ਹੋ ਗਈ ਜੀ। ਦੂਜੇ ਪਾਸੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 2 ਦਿਨ ਲਈ ਕਿਸਾਨਾਂ ਲਈ ਮੰਡੀ ਬੰਦ ਕੀਤੀ ਗਈ ਹੈ ਅਤੇ ਲਿਫਟਿੰਗ ਕਰਵਾਈ ਜਾ ਰਹੀ ਹੈ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।